ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਢਿੱਲੋਂ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਸਤਾਸੀ ਦੋ ਸੌ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਚੁਰੰਜਾ।
ਤੇ ਅੱਜ ਆਪਾਂ ਦਿਖਾਵਾਂਗੇ ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ ਹਨਾ।
ਸੂਈ ਵੀ ਤਾਜੀ ਹਾਂ।
ਪਹਿਲਾ ਨੰਬਰ ਜਿਹੜੀ ਗੱਭਣ ਦੇਖਦੇ ਪਏ ਆ, ਕਿਹੜਾ ਸੂਆ ਸੂੰਦੀ ਹੈ ਤੇ ਕੈ ਕੁ ਦਿਨ ਲੈਂਦੀ ਆ?
ਦੂਜਾ ਸੂਆ ਸੂੰਦੀ ਇਹ ਆਪਣਾ, ਪੰਜ ਛੇ ਦਿਨ ਲੈ ਜੂ ਬਈ।
ਸਾਹੀਵਾਲ ਚ ਆ ਗਈ ਕ੍ਰਾਸ ਹਨਾ।
ਕ੍ਰੋਸ ਹਾਂ,
ਸੂਆ ਦੂਜਾ ਸੂੰਦੀ ਆ, ਹਫਤਾ ਲਗਭਗ ਲੈ ਜਾਊਗੀ।
ਲੈ ਜੂ।
ਕਿੰਨਾ ਕੁ ਦੁੱਧ ਮੰਨ ਕੇ ਬੰਦਾ ਪੇਮੈਂਟ ਲਾਵੇ? ਤੇ
ਦੁੱਧ ਕਹਿੰਦੇ ਆ ਵੀਰੇ ਅਠਾਰਾਂ ਚੋਇਆ, ਪਰ ਅਗਲਾ ਸੋਲਾਂ ਮੰਨ ਲਿਆ ਨਾ, ਪਹਿਲੇ ਸੂਏ ਸੂਏ ਚੋਇਆ ਹੋਊਗਾ, ਐਤਕੀ ਅਠਾਰਾਂ ਦੇ ਦੂ।
ਠੀਕ ਹੈ, ਮੰਨ ਲਈ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ।
ਹਾਂ ਦਊਗੀ ਹੁਣ, ਥਣ ਲੇਵਾ ਦੇ ਲਾ, ਠੰਡੀ ਵਧੀਆ ਹਾਂ, ਕੋਈ ਗਰਮ ਨਹੀਂ ਹੈ ਪੂਰੀ, ਐ ਜਿਵੇਂ ਮਰਜ਼ੀ ਉਹ ਕਰੀ ਚੱਲ।
ਠੰਡੀ ਸੀਲ ਬਹੁਤ ਆ। ਠੀਕ ਹੈ, ਸੋ ਸੀਲ ਠੰਡੀ ਦੇਖੋ, ਇੱਕ ਤਰ੍ਹਾਂ ਦੀ ਜਰਸੀ ਹੋਈ ਹੈ, ਪਰ ਜਰਸੀ ਨਾਲੋਂ ਰਹੂ ਚੰਗੀ ਇਹ।
ਹਾਂ ਉਹਨਾਂ ਨੂੰ ਚੰਗੀ।
ਤੇ ਇਹਦਾ ਭਾਅ ਯਾਰ ਕੀ ਹੋਊਗਾ?
ਭਾਅ ਯਾਰ ਆਪਾਂ ਅੜਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ,
ਅੜਤਾਲੀ ਹਜ਼ਾਰ ਦੇ ਵਿੱਚ ਨਰਮ ਹੋ ਜਾਊਗੀ।
ਨੋਰਮਲ ਹੋ ਜੂਗੀ। ਹਾਂ
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਅੜਤਾਲੀ ਹਜ਼ਾਰ ਤੋਂ ਅੰਦਰ ਨਰਮ ਹੋ ਜਾਊਗੀ ਤੇ ਸੂਆ ਦੂਸਰਾ ਸੂੰਦੀ ਆ, ਕੱਦ ਕਾਠ ਵਾਲੀ ਹੈ, ਜਿੰਦ ਜਾਨ ਵਾਲੀ, ਇਹ ਨਹੀਂ ਗੱਲ ਲਿੱਸੀ ਨਾਮੀ ਕਿਸੇ ਪਾਸਿਓਂ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਚੰਗੀ, ਜਿੰਦ ਜਾਨ ਬਹੁਤ ਆ। ਬਾਕੀ ਝੋਲੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਆ। ਵਜਨ ਵੁਜਨ ਬੈੜ ਦੇ ਵਿੱਚ ਬਹੁਤ ਜ਼ਿਆਦੇ ਆ। ਸੋ ਦੇਖੋ ਲੇਵਾ ਵਗੈਰਾ, ਲੇਵਾ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਕੈਪ ਤੇ ਲੱਗੇ ਵੇ ਆ ਤੇ ਕੱਦ ਕਾਠ ਦੇ ਵਿੱਚ ਬਹੁਤ ਆ, ਵਜਨ ਵੁਜਨ ਬੈੜ ਦੇ ਵਿੱਚ ਬਹੁਤ ਆ, ਜਿੰਦ ਜਾਨ ਵਾਲੀ ਬੈੜ ਆ। ਸੂਆ ਦੂਸਰਾ ਸੂੰਦੀ। ਤੇ ਵੀਰੇ ਦੂਜਾ ਨੰਬਰ ਜਿਹੜੀ ਤਾਜੀ ਸੂਈ ਦੇਖਦੇ ਪਏ ਆਪਾਂ,
ਇਹ ਆਪਣਾ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਨਾੜੂਆ ਨਾਲ ਹੀ ਆ, ਬੱਸੀ ਆ, ਬੱਸੀ ਆ, ਬੱਸੀ ਆ।
ਬੱਚਾ ਬੱਚੀ ਆ, ਘਰੇ ਸੂਈ ਆਪਣੇ?
ਨਹੀਂ ਸੂਈ ਉੱਥੇ ਹੀ ਆ,
ਠੀਕ ਹੈ। ਤੇ ਜੇਰ ਜੂ ਰੋਕ ਕੇ ਜਾਵਾਂ?
ਜੀਰੋ ਕਹਿੰਦੇ ਓਕੇ ਆ, ਜਦੋਂ ਆਪਾਂ ਲਈ ਆ।
ਠੀਕ ਹੈ। ਤੇ ਦੁੱਧ ਕਿੰਨਾ ਕੁ ਹੋਣਾ ਇਹਦੇ ਥੱਲੇ?
ਦੁੱਧ ਹੁਣ ਗਿਆਰਾਂ ਲੀਟਰ ਬੋਲੀ ਮੰਨ, ਉਹ ਤਾਂ ਤੇਰਾਂ ਦਾ ਦਿਖਾਵਾ ਦਿੰਦੀ ਝੱਗ ਛੜੀ, ਗਿਆਰਾਂ ਹੀ ਮੰਨ।
ਚੁਆਈ ਕਰੀ ਥੋੜਾ ਟਾਈਮ ਹੋਇਆ ਲੱਗਦਾ ਨਾ।
ਹਾਂ ਹੁਣੇ ਹੀ ਕਰੀਏ ਚਵਾਈ ਆ, ਫਿਰ ਵੀਡੀਓ ਬਣਾਉਣੀ ਹੈ, ਫਿਰ ਤੈਨੂੰ ਲੇਟ ਹੋ ਗਿਆ ਧੁੰਦ ਦਾ ਕਰਕੇ ਆਪਾਂ ਫਿਰ ਚੋਤੀ, ਮੈਂ ਚੋਤੀ, ਮੈਂ ਕਿਹਾ ਬਾਹਲਾ ਲੇਟ ਹੋ
ਠੀਕ ਹੈ। ਸੋ ਟਾਈਮ ਹੋ ਗਿਆ ਹੁਣ ਵੀਡੀਓ ਕਵਰ ਕਰਨ ਦਾ ਗਿਆਰਾਂ ਵਜੇ ਦਾ, ਲਗਭਗ ਅੱਠ ਸਵਾ ਅੱਠ ਦੀ ਵੀ ਚੋਈ ਵੀ ਹੈ।
ਪੂਰੀ ਠੰਡੀ ਆ। ਹਾਂ ਇਹ ਨਹੀਂ ਕੋਈ ਇਹ ਗਰਮ, ਪੂਰੀ ਠੰਡੀ ਆ।
ਠੀਕ ਹੈ, ਸੀਲ ਠੰਡੀ ਵਾਧੂ ਆ ਹਨਾ।
ਹਾਂ ਪੂਰੀ ਠੰਡੀ ਆ,
ਤੇ ਗਿਆਰਾਂ ਲੀਟਰ ਬੋਲਾ ਥੱਲੇ ਹਾਜ਼ਰ ਆ।
ਹਾਜ਼ਰ ਹਾਜ਼ਰ।
ਤੇ ਮਿਲਕ ਵੇਨ ਦੇਖੋ ਸਾਫ ਸੁਥਰੀ ਚੰਗੀ ਜਾਂਦੀ ਹੈ ਤੇ ਥਣ ਚਾਰੇ ਨਿਕਲਵੇਂ ਸਾਫ ਸੁਥਰੇ। ਤੇ ਇਹਦਾ ਭਾਅ ਫਿਰ ਕੀ ਹੈ?
ਇਹਦਾ ਆਪਾਂ ਚਾਲੀ ਹਜ਼ਾਰ ਚ ਮਾਨਤਾਨ ਕਰਦੇ ਹਾਂ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸਾਫ ਸੁਥਰਾ ਕੱਦ ਬੈਠਾ, ਦੂਸਰਾ ਸੂਆ ਸੂਈ ਵੀ ਹੈ। ਗਿਆਰਾਂ ਲੀਟਰ ਬੋਲਾ ਗਾ, ਤੀਜਾ ਕੁ ਦਿਨ ਹੋ ਗਿਆ, ਚੌਥਾ ਦਿਨ ਸੂਈ ਨੂੰ, ਪਿੱਛੇ ਇਹਦੇ ਬੱਚੀ ਆ, ਮਾੜੇ ਮਾੜੇ ਸਿੰਗ ਆ, ਇਕੱਲੇ ਕ੍ਰਾਸ ਅੰਗ ਚ ਪੈਂਦੀ ਆ, ਠੰਡੀ ਬੈੜ ਆ ਪੂਰੀ।
ਪੂਰੀ ਠੰਡੀ ਆ।
ਹਾਂਜੀ ਵੀਰੇ, ਨਾਮ ਐਡਰੈਸ ਬਾਰੇ ਬੋਲਿਓ ਆਪਣਾ,
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
Mobile number.
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹਦੀ ਕੀਮਤ ਅੜਤਾਲੀ ਹਜ਼ਾਰ ਤੇ ਉਹਦੀ ਚਾਲੀ ਹਜ਼ਾਰ, ਥੋੜ੍ਹਾ ਥੋੜ੍ਹਾ ਮਾਣ ਤਾਣ ਆਪਾਂ ਕਰ ਦਾਂਗੇ।
ਹਾਂ ਉਹਦੀ ਚਾਲੀ, ਥੋੜਾ ਥੋੜਾ ਕਰ ਦਿਆਂਗੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।